ਮੇਰੇ ਕੋਲ ਇੱਕ ਕਿਤਾਬ ਹੈ, ਦਾ ਰੀਅਲ ਮਹਾਰਾਜਾ ਰਣਜੀਤ ਸਿੰਘ, ਲਿਖੀ ਹੈ ਫਕੀਰ ਸੈਯਦ ਵਹਾਬੁੱਦੀਨ ਨੇ। ਇਹ ਲਿਖਾਰੀ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਅਧਿਕਾਰੀ ਰਹੇ ਕਿਸੇ ਮੁਸਲਮਾਨ ਫਕੀਰ ਦਾ ਪੋਤਰਾ ਹੈ। ਤੇ ਇਸ ਕਿਤਾਬ ਵਿੱਚ ਇੱਕ ਬਹੁਤ ਵਧੀਆ ਉਹਨੇ ਜ਼ਿਕਰ ਕੀਤਾ ਇੱਕ ਗੱਲ ਦਾ ਕਿ ਮਹਾਰਾਜਾ ਰਣਜੀਤ ਸਿੰਘ ਆਪਣੀ ਇੱਕ ਅੱਖ ਕਾਣੀ ਹੋਣ ਦਾ ਕਈ ਵਾਰ ਮਜ਼ਾਕ ਉਡਾਉਂਦਾ ਸੀ। ਕਿਤੇ ਉਹਦੇ ਦਰਬਾਰੀਆਂ ਨੇ ਪੁੱਛਿਆ ਕਿ ਮਹਾਰਾਜਾ ਜੀ, ਇਹ ਕੀ, ਲੋਕ ਤੁਹਾਨੂੰ ਕਾਣਾ ਕਹਿੰਦੇ ਨੇ ਜਾਂ ਤੁਹਾਡੀ ਇੱਕ ਅੱਖ ਨਹੀਂ, ਤੁਹਾਨੂੰ ਗਮ ਨਹੀਂ ਹੁੰਦਾ, ਤੁਹਾਨੂੰ ਲੋਕਾਂ ਤੇ ਗੁੱਸਾ ਨਹੀਂ ਆਉਂਦਾ? ਤੇ ਮਹਾਰਾਜਾ ਰਣਜੀਤ ਸਿੰਘ ਨੇ ਗੱਲ ਨੂੰ ਹੱਸੀ ਵਿੱਚ ਟਾਲਦੇ ਹੋਏ ਕਿਹਾ ਕਿ ਮੈਂ ਆਪਣੀ ਇੱਕ ਅੱਖ ਨਾ ਹੋਣ ਦਾ ਸ਼ੁਕਰਗੁਜ਼ਾਰ ਹਾਂ ਕਿ ਖੁਦਾ ਨੇ ਜੇ ਮੈਨੂੰ ਇੱਕ ਆਵਾਮ ਦਾ ਰਾਜਾ ਬਣਾਇਆ ਤੇ ਉਹਨੇ ਮੇਰੇ ਕੋਲੋਂ ਇੱਕ ਅੱਖ ਵੀ ਖੋਹ ਲਈ ਤਾਂ ਕਿ ਮੈਂ ਸਾਰੀ ਆਵਾਮ ਨੂੰ, ਸਾਰੀ ਜਨਤਾ ਨੂੰ ਇੱਕ ਅੱਖ ਦੇ ਨਾਲ ਦੇਖਾਂ। ਇਹ ਫਿਜ਼ੀਕਲ ਡਿਸਐਬਿਲਿਟੀ ਦੀ ਗੱਲ ਨਹੀਂ, ਇਹ ਬਾਹਰੀ ਤੌਰ ਤੇ ਇੱਕ ਅੱਖ ਨਾਲ ਵੇਖਣ ਦੀ ਗੱਲ ਨਹੀਂ, ਇਹ ਮਹਾਰਾਜਾ ਰਣਜੀਤ ਸਿੰਘ ਦਾ ਸੈਕੂਲਰ ਕਰੈਕਟਰ ਹੈ, ਧਰਮ ਨਿਰਪੱਖ ਚਰਿੱਤਰ ਹੈ, ਜੋ ਇਹ ਦਰਸਾਉਂਦਾ ਹੈ ਕਿ ਉਹ ਭਾਰਤ ਦਾ ਹੀ ਨਹੀਂ ਬਲਕਿ ਦੁਨੀਆ ਦਾ ਵੀ ਸ਼ਾਇਦ ਪਹਿਲਾ ਰਾਜਾ ਸੀ ਜਿਹਨੇ ਆਪਣੀ ਆਵਾਮ ਨੂੰ ਇੱਕ ਅੱਖ ਦੇ ਨਾਲ ਵੇਖਿਆ। ਉਹਦੇ ਲਈ ਸਿੱਖ, ਹਿੰਦੂ, ਮੁਸਲਮ, ਈਸਾਈ ਵਿੱਚ ਕੋਈ ਫਰਕ ਨਹੀਂ ਸੀ, ਉਹ ਇੱਕ ਸਮੁੱਚੀ ਆਵਾਮ ਦਾ ਰਾਜਾ ਸੀ। ਤੇ ਇਹਦਾ ਉਦਾਹਰਣ ਉਹਦਾ ਰਾਜਕਾਲ ਰਿਹਾ ਹੈ। ਜੇ ਉਹਨੇ ਦਰਬਾਰ ਸਾਹਿਬ ਦੇ ਉੱਤੇ ਸੋਨਾ ਦਾਨ ਕੀਤਾ ਤੇ ਉਹ ਕਾਸ਼ੀ ਵਿਸ਼ਵਨਾਥ ਮੰਦਿਰ ਨੂੰ ਵੀ ਸੋਨਾ ਦਾਨ ਕਰਦਾ ਹੈ। ਮਹਾਰਾਜਾ ਰਣਜੀਤ ਸਿੰਘ ਦੀ ਆਵਾਮ ਦੇ ਵਿੱਚ ਬਹੁ ਗਿਣਤੀ ਮੁਸਲਮਾਨਾਂ ਦੀ ਸੀ। ਉਹਨੇ ਉਹਨਾਂ ਦੇ ਉੱਤੇ ਆਪਣੀ ਮਾਤ ਭਾਸ਼ਾ punjabi ਨਹੀਂ ਥੋਪੀ, ਬਲਕਿ ਉਹਦੇ ਰਾਜਕਾਲ ਦੀ ਭਾਸ਼ਾ ਫਾਰਸੀ ਰਹੀ ਸੀ। ਇੱਕ ਸੱਚਾ ਸਿੱਖ ਹੋਣ ਦੇ ਬਾਵਜੂਦ ਉਹਨੇ ਮਸਜਿਦਾਂ ਬਣਵਾਈਆਂ, ਉਹਨੇ ਆਪਣੇ ਸੈਨਾ ਵਿੱਚ ਕੰਮ ਕਰਨ ਆਏ ਈਸਾਈਆਂ ਨੂੰ ਆਪਣਾ ਧਰਮ ਮੰਨਣ ਦੀ ਸੁਤੰਤਰਤਾ ਦਿੱਤੀ। ਇਹ ਸੀ ਉਹਦਾ ਧਰਮ ਨਿਰਪੱਖ ਚਰਿੱਤਰ, ਉਹਦਾ ਕਰੈਕਟਰ। ਮੈਂ ਇਸ ਵੀਡੀਓ ਦੀ ਸ਼ੁਰੂਆਤ ਮਹਾਰਾਜਾ ਰਣਜੀਤ ਸਿੰਘ ਦੇ ਕਿੱਸੇ ਤੋਂ ਇਸ ਕਰਕੇ ਕੀਤੀ ਕਿਉਂਕਿ ਉਸ ਦੌਰ ਤੋਂ ਇਸ ਦੌਰ ਦੇ ਵਿੱਚ ਜਿਹੜੀ ਰਾਜਨੀਤੀ ਬੜੀ ਬਦਲ ਗਈ ਹੈ। ਅਸੀਂ ਲੋਕਤੰਤਰ ਵਿੱਚ ਜਿਉ ਰਹੇ ਹਾਂ ਤੇ ਲੋਕਤੰਤਰ ਨੂੰ ਜਨਰਲੀ ਇਹ ਮੰਨਿਆ ਜਾਂਦਾ ਕਿ ਲੋਕਤੰਤਰ ਇੱਕ ਐਸੀ ਵਿਵਸਥਾ ਹੈ ਜਿੱਥੇ ਹਰੇਕ ਧਰਮ ਨੂੰ ਆਜ਼ਾਦੀ ਦੇ ਨਾਲ ਜਿਉਣ ਦੀ ਇਜਾਜ਼ਤ ਹੈ, ਜਿੱਥੇ ਧਰਮ ਤੇ ਪੋਲਿਟਿਕਸ ਇੱਕ ਦੂਜੇ ਵਿੱਚ ਰਲਗੱਡ ਨਹੀਂ ਹੁੰਦੇ, ਨੇਤੇ ਧਰਮ ਦੇ ਨਾਂ ਤੇ ਵੋਟ ਨਹੀਂ ਮੰਗਦੇ। ਲੇਕਿਨ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਣ ਦੇ ਬਾਵਜੂਦ ਭਾਰਤ ਦੇ ਵਿੱਚ ਅਸੀਂ ਕੁਝ ਅਲੱਗ ਸਿਨੈਰੀਓ ਦੇਖਦੇ ਹਾਂ। ਇੱਥੇ ਧਰਮ ਦੇ ਨਾਮ ਦੇ ਉੱਤੇ ਵੋਟ ਵੀ ਮੰਗੇ ਜਾਂਦੇ ਨੇ, ਇੱਥੇ ਧਰਮ ਦੇ ਨਾਮ ਦੇ ਉੱਤੇ ਗੰਦੀ, ਘਟੀਆ, ਨਫ਼ਰਤੀ ਰਾਜਨੀਤੀ ਵੀ ਕੀਤੀ ਜਾਂਦੀ ਹੈ। ਤੇ ਇਸ ਗੱਲ ਦਾ ਬਹੁਤ ਵੱਡਾ ਦੁੱਖ ਹੈ ਕਿ punjab ਵੀ ਇਸ ਘਟੀਆ ਨਫ਼ਰਤੀ ਰਾਜਨੀਤੀ ਤੋਂ ਬਚ ਨਹੀਂ ਪਾਇਆ। ਮਹਾਰਾਜਾ ਰਣਜੀਤ ਸਿੰਘ ਦੀ ਧਰਤੀ, ਗੁਰੂਆਂ ਦੀ ਧਰਤੀ, ਵੇਦਾਂ ਦੀ ਧਰਤੀ ਵੀ ਇਸ ਨਫ਼ਰਤੀ ਰਾਜਨੀਤੀ ਤੋਂ ਨਹੀਂ ਬਚ ਸਕੀ। ਇਸ ਵੀਡੀਓ ਦੇ ਵਿੱਚ, ਅੱਜ ਦੇ ਵਿੱਚ ਅਸੀਂ ਇਹੀ ਗੱਲ ਕਰਨੀ ਹੈ ਕਿ ਕਿਵੇਂ ਇਹ ਧਰਮ ਆਧਾਰਿਤ ਰਾਜਨੀਤੀ ਸਾਡੇ ਸਮਾਜ ਲਈ, ਸਾਡੇ ਦੇਸ਼ ਲਈ, ਸਾਡੇ ਸੰਸਾਰ ਦੇ ਲਈ ਮਾੜੀ ਹੈ, ਘਾਤਕ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਚਾਰ ਉਦਾਹਰਣਾਂ ਦੇਣੀਆਂ ਚਾਹੁੰਦਾ ਵਾਂ ਕਿ ਕਿਵੇਂ ਇਸ ਧਰਮ ਆਧਾਰਿਤ ਰਾਜਨੀਤੀ ਨੇ ਚੰਗੇ ਚੰਗੇ ਮੁਲਕਾਂ ਦਾ ਭੱਠਾ ਬਹਾ ਦਿੱਤਾ। ਈਰਾਨ, ਕੁਦਰਤੀ ਤੌਰ ਤੋਂ ਪੈਟਰੋਲ ਉਹਨਾਂ ਦੇ ਕੋਲ ਹੈ, ਸੰਸਾਧਨ ਬਹੁਤ ਨੇ, ਤੇ ਈਰਾਨ ਇੱਕ ਐਸਾ ਦੇਸ਼ ਹੈ ਜਿਹਦੇ ਕੋਲ ਬਹੁਤ ਹੀ ਅਮੀਰ ਵਿਰਸਾ ਹੈ। ਤੇ ਅੱਜ ਦੇ ਇਕਨੋਮੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਲਚਰ ਬੇਸਡ ਟੂਰਿਜ਼ਮ ਡਿਵੈਲਪ ਹੋ ਰਿਹਾ ਨਾ, ਈਰਾਨ ਇੱਕ ਐਸਾ ਦੇਸ਼ ਬਣ ਸਕਦਾ ਸੀ ਜਿਹੜਾ ਟੂਰਿਸਟ ਵਾਸਤੇ ਬਹੁਤ ਵਧੀਆ ਡੈਸਟੀਨੇਸ਼ਨ ਸੀ। ਲੋਕੀ ਉਹਨਾਂ ਦਾ ਕਲਚਰ ਜਿਹੜਾ ਸੀ ਉਹ ਵੇਖਣ ਜਾ ਸਕਦੇ ਸਨ ਜਾਂ ਉਹ ਦੁਨੀਆ ਵਿੱਚ ਬੜਾ ਪ੍ਰਸਿੱਧ ਹੋ ਸਕਦਾ ਸੀ ਤੇ ਇੱਕ ਸਮੇਂ ਤੇ ਰਿਹਾ ਵੀ। ਲੇਕਿਨ ਫਿਰ ਉੱਥੇ ਇੱਕ ਲਹਿਰ ਸ਼ੁਰੂ ਹੁੰਦੀ ਹੈ। ਲਹਿਰ ਐਸੀ ਸ਼ੁਰੂ ਹੁੰਦੀ ਹੈ ਕਿ ਇਸਲਾਮ ਇੱਕ ਵੱਡੀ ਮਜ਼ਬੂਤ ਤਾਕਤ ਬਣ ਕੇ ਉੱਥੇ ਉੱਠਦਾ ਹੈ। ਲੋਕਾਂ ਦੇ ਮਨੁੱਖੀ ਹੱਕਾਂ ਨੂੰ ਖੋਹ ਲਿਆ ਜਾਂਦਾ ਹੈ। ਇੱਕ ਕੁੜੀ, ਇੱਕ ਔਰਤ ਜੇ ਇੱਕ ਮਿੰਟ ਵਾਸਤੇ ਵੀ ਹਿਜਾਬ ਆਪਣੇ ਮੂੰਹ ਤੋਂ ਲਾਹੁੰਦੀ ਹੈ ਤੇ ਉਹਨੂੰ ਸਜ਼ਾਏ ਮੌਤ ਦੇ ਦਿੱਤੀ ਜਾਂਦੀ ਹੈ ਨੇ, ਕੜੇ ਕਾਨੂੰਨ ਕਰ ਦਿੱਤੇ ਜਾਂਦੇ ਨੇ। ਅੱਜ ਉਸ ਈਰਾਨ ਦੀ ਹਾਲਤ ਕੀ ਹੈ? ਲੱਖਾਂ ਕਰੋੜਾਂ ਦੇ, ਅਰਬਾਂ ਦੇ ਕੁਦਰਤੀ ਸੰਸਾਧਨ ਹੋਣ ਦੇ ਬਾਵਜੂਦ ਉਹਦੀ ਅਰਥ ਵਿਵਸਥਾ ਢਹਿ ਢੇਰੀ ਹੋ ਚੁੱਕੀ ਹੈ। ਉਹ ਈਰਾਨ ਦੁਨੀਆ ਤੋਂ ਕਟਿਆ ਪਿਆ ਹੈ। ਉਹਦੇ ਨਾਲ ਲੱਗਦਾ ਮੁਲਕ ਅਫਗਾਨਿਸਤਾਨ, ਜਦੋਂ ਅਫਗਾਨਿਸਤਾਨ ਦੇ ਉੱਤੇ ਕਮਿਊਨਿਸਟ ਸਰਕਾਰ ਸੀ, ਲੈਫਟ ਵਿੰਗ ਦੀਆਂ ਸਰਕਾਰਾਂ ਸਨ ਤੇ ਕਾਬੁਲ ਉਹਨਾਂ ਦੀ ਰਾਜਧਾਨੀ ਬਹੁਤ ਉੱਭਰਦੀ ਹੋਈ ਇੱਕ ਦੇਸ਼ ਦੀ ਰਾਜਧਾਨੀ ਬਣ ਕੇ ਉੱਭਰ ਰਿਹਾ ਸੀ। ਉੱਥੇ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਸਨ, ਕੁੜੀਆਂ ਕਾਲਜ ਵਿੱਚ ਪੜ੍ਹਨ ਜਾ ਰਹੀਆਂ ਸਨ। ਜਿਵੇਂ ਜਿਵੇਂ ਧਰਮ ਨੇ ਟੇਕ ਓਵਰ ਕੀਤਾ ਰਾਜਨੀਤੀ ਨੂੰ, ਹਾਲਾਤ ਕੀ ਹੋ ਗਏ ਕਿ ਅੱਜ ਔਰਤਾਂ ਨੂੰ ਘਰੋਂ ਬਾਹਰ ਨਿਕਲਣ ਦੀ ਮਨਾਹੀ ਹੈ, ਲੋਕਾਂ ਨੂੰ ਸਰਟੇਨ ਕਿਸੇ ਵਿਸ਼ੇਸ਼ ਕਿੱਤੇ ਨੂੰ ਕਰਨ ਤੋਂ ਮਨਾਹੀ ਕਰ ਦਿੱਤੀ ਗਈ। ਧਰਮ ਦੇ ਰਾਜਨੀਤੀ ਉੱਤੇ ਹਾਵੀ ਹੋਣ ਦੇ ਕਾਰਨ ਉਹ ਦੇਸ਼ ਭੱਠੇ ਵਿੱਚ ਬਹਿ ਗਿਆ। ਸਾਡੇ ਮੁਲਕ ਦੇ ਨਾਲ ਆਜ਼ਾਦ ਹੋਇਆ ਪਾਕਿਸਤਾਨ, ਤੇ ਉਸ ਪਾਕਿਸਤਾਨ ਦੇ ਅੱਜ ਹਾਲਾਤ ਕੀ ਨੇ? ਤੇ ਤੁਸੀਂ ਕੀ ਸੋਚਦੇ ਹੋ ਉਹਦੇ ਪਿੱਛੇ ਕਾਰਨ ਕੀ ਹੈ? ਉਹਦੇ ਪਿੱਛੇ ਕਾਰਨ ਇਹੀ ਹੈ ਕਿ ਰਿਲੀਜਨ, ਧਰਮ ਨੇ ਪੋਲਿਟਿਕਸ ਨੂੰ ਟੇਕ ਓਵਰ ਕਰ ਲਿਆ। ਲੋਕਾਂ ਦੀ ਆਮ ਜ਼ਿੰਦਗੀ ਵਿੱਚ ਕਿਵੇਂ ਜਿਉਣਾ ਹੈ, ਕੀ ਕਰਨਾ ਹੈ, ਇਹ ਨਿਰਧਾਰਤ ਕਰਨ ਲੱਗ ਪਏ ਉਹ ਧਰਮੀ ਠੇਕੇਦਾਰ। ਤੇ ਦੇਸ਼, ਜਨਤਾ ਆਪਣੀ ਜਿਹੜੀ ਮਨੁੱਖੀ ਅਧਿਕਾਰ ਸਨ, ਮਾਨਵ ਵਿਕਾਸ ਦੀ ਜਿਹੜੀ ਪਟਰੀ ਸੀ, ਉਸ ਤੋਂ ਇਸ ਤਰੀਕੇ ਨਾਲ ਥੱਲੇ ਲੱਥੇ ਕਿ ਅੱਜ ਤੋਂ ਕਈ ਸਾਲ ਪਿੱਛੇ ਉਹ ਦੇਸ਼ ਤੁਰ ਗਏ, ਸਮੇਂ ਦੇ ਨਾਲ ਅੱਗੇ ਵਧ ਹੀ ਨਹੀਂ ਪਾਏ। ਤੇ ਦੂਜੇ ਪਾਸੇ ਜਿਹੜੇ ਦੁਨੀਆ ਦੇ ਚੰਗੇ ਮੁਲਕ ਨੇ, ਜਿਨ੍ਹਾਂ ਨੇ ਹਿਊਮਨ ਡਿਵੈਲਪਮੈਂਟ ਦੇ ਵਿੱਚ ਬਹੁਤ ਵਧੀਆ ਕੀਤਾ, ਜਿਹੜੀਆਂ ਸਕੈਂਡੀਨੇਵੀਅਨ ਕੰਟਰੀਆਂ ਨੇ, ਨਾਰਵੇ, ਡੈਨਮਾਰਕ, ਪੋਲੈਂਡ, ਉਹਨਾਂ ਦੇਸ਼ਾਂ ਨੇ ਬਹੁਤ ਜ਼ਿਆਦਾ ਤਰੱਕੀ ਕਿਉਂ ਕਰ ਲਈ? ਉੱਥੇ ਬਹੁਤ ਖੁਸ਼ਹਾਲੀ ਕਿਉਂ ਹੈ? ਅਮਰੀਕਾ, ਕੈਨੇਡਾ, ਆਸਟ੍ਰੇਲੀਆ ਕਿਉਂ ਵੱਡੀਆਂ ਇਕੋਨਮੀਆਂ ਬਣ ਗਈਆਂ? ਕਿਉਂਕਿ ਉੱਥੇ ਧਰਮ ਤੇ ਪੋਲਿਟਿਕਸ ਦੇ ਵਿੱਚ ਇੱਕ ਬਹੁਤ ਵੱਡਾ ਫਾਸਲਾ ਆ ਗਿਆ। ਲੋਕੀ ਆਪਣਾ ਧਰਮ ਮੰਨ ਰਹੇ ਨੇ, ਕੋਈ ਕਿਸੇ ਦੇ ਵਿੱਚ ਇੰਟਰਫੇਅਰ ਨਹੀਂ ਕਰ ਰਿਹਾ।
ਕੋਈ ਕਿਸੇ ਨੂੰ ਆ ਕੇ ਇਹ ਨਹੀਂ ਕਹਿ ਰਿਹਾ ਕਿ ਤੁਹਾਡਾ ਧਰਮ ਖਤਰੇ ਦੇ ਵਿੱਚ, ਮੈਂ ਤੁਹਾਨੂੰ ਬਚਾਵਾਂਗਾ। ਉੱਥੇ ਰਿਲੀਜਨ ਤੇ ਧਰਮ ਅਲੱਗ-ਅਲੱਗ ਹੋ ਚੁੱਕੇ ਨੇ। ਇਹ ਥਿਊਰੀ ਹੈ ਤੇ ਇਹ ਫੋਲੋ ਹੋ ਰਹੀ ਹੈ ਜਿਹੜੇ ਦੇਸ਼ ਬਹੁਤ ਡਿਵੈਲਪ ਨੇ। ਗੱਲ ਕਰੀਏ ਭਾਰਤ ਦੀ, ਆਜ਼ਾਦੀ ਤੋਂ ਬਾਅਦ ਭਾਰਤ ਨੇ ਬਹੁਤ ਤਰੱਕੀ ਕੀਤੀ ਤੇ ਇੱਕ ਲੰਬੇ ਅਰਸੇ ਤੱਕ ਸਾਡੀ ਪੋਲਿਟਿਕਸ ਜਿਹੜੀ ਸੀ ਉਹ ਆਪਣੇ ਮਿਆਰ ਬੜੇ ਉੱਚੇ ਰੱਖ ਰਹੀ ਸੀ। ਉਹਨੇ ਧਰਮ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦਿੱਤਾ। ਲੇਕਿਨ ਫਿਰ ਇੱਕ ਦੌਰ ਆਉਂਦਾ ਹੈ ਜਦੋਂ ਧਰਮ ਆਧਾਰਿਤ ਰਾਜਨੀਤੀ ਦੇ ਦਮ ਦੇ ਉੱਤੇ ਇੱਕ ਨੈਸ਼ਨਲ ਪਾਰਟੀ ਸੱਤਾ ਵਿੱਚ ਆਉਂਦੀ ਹੈ ਤੇ ਸਾਰੀ ਗੇਮ ਪਲਟ ਜਾਂਦੀ ਹੈ। ਗੇਮ ਕਿਵੇਂ ਪਲਟੀ? 2014 ਤੋਂ ਬਾਅਦ ਦੇਸ਼ ਦੇ ਦੋ ਵੱਡੇ ਧਰਮਾਂ ਨੂੰ ਆਹਮੋ ਸਾਹਮਣੇ ਖੜਾ ਕਰ ਦਿੱਤਾ ਗਿਆ। ਟੈਨਸ਼ਨਸ ਪਹਿਲਾਂ ਤੋਂ ਸਨ, ਲੇਕਿਨ ਉਹਨਾਂ ਦੋਵਾਂ ਨੂੰ ਆਹਮੋ ਸਾਹਮਣੇ ਖੜਾ ਕਰ ਦਿੱਤਾ ਗਿਆ ਤੇ ਰਾਜਨੀਤੀ ਸਿਰਫ ਇਸ ਬੇਸਿਸ ਦੇ ਉੱਤੇ ਲੜੀ ਜਾਣ ਲੱਗ ਪਈ। ਇੱਕ ਮੈਜੋਰਿਟੀ ਧਰਮ ਨੂੰ ਇਹ ਕਿਹਾ ਗਿਆ ਕਿ ਇੱਕ ਛੋਟੇ ਧਰਮ ਤੋਂ ਤੁਹਾਨੂੰ ਖਤਰਾ ਹੈ, ਤੇ ਇਹ ਪਹਿਲਾ ਹਥਿਆਰ ਹੁੰਦਾ ਉਹਨਾਂ ਰਾਜਨੇਤਾਵਾਂ ਦਾ ਜਿਹੜੇ ਧਰਮ ਆਧਾਰਿਤ ਰਾਜਨੀਤੀ ਕਰਦੇ ਨੇ। ਉਹਨਾਂ ਨੂੰ ਪਹਿਲਾਂ ਇੱਕ ਵਿਲਨ ਚਾਹੀਦਾ ਹੈ, ਇੱਕ ਡਰਾਵਾ ਵਿਖਾਉਣਾ ਹੁੰਦਾ ਹੈ ਕਿ ਵੇਖੋ, ਤੁਹਾਡਾ ਇਹ ਦੁਸ਼ਮਣ ਹੈ, ਇਹ ਤੁਹਾਡੇ ਧਰਮ ਨੂੰ ਖਾ ਜਾਏਗਾ, ਆਪਣੇ ਧਰਮ ਨੂੰ ਬਚਾ ਲਓ, ਤੁਹਾਡਾ ਧਰਮ ਖਤਰੇ ਵਿੱਚ। ਇਹੀ ਚੀਜ਼ punjab ਵਿੱਚ ਵੀ ਹੋ ਰਹੀ ਹੈ। ਉਹ ਗੱਦਾਵਰ ਐਮਪੀ, ਉਹ ਉੱਭਰੇ ਹੋਏ ਨਵੇਂ ਕਲਟ ਹੀਰੋ ਇਹ ਨਹੀਂ ਕਹਿ ਰਹੇ ਤੁਹਾਨੂੰ ਕਿ ਤੁਹਾਡਾ ਪੰਥ ਖਤਰੇ ਦੇ ਵਿੱਚ ਹੈ। ਤੇ ਜਦੋਂ ਤੁਸੀਂ ਉਹਨਾਂ ਕੋਲੋਂ ਸੋਲਿਊਸ਼ਨ ਪੁੱਛਦੇ ਹੋ, ਉਹ ਫਿਰ ਇਹ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੇ ਨੇ ਇੱਕ ਸਰਵਾਈਵਰ ਦੇ ਤੌਰ ਦੇ ਉੱਤੇ, ਬਚਾਉਣ ਵਾਲੇ ਦੇ ਤੌਰ ਦੇ ਉੱਤੇ ਕਿ ਅਸੀਂ ਹਾਂ ਜੋ ਤੁਹਾਨੂੰ ਬਚਾਵਾਂਗੇ, ਸਾਨੂੰ ਵੋਟ ਪਾਓ। ਅਸੀਂ ਉਹਨਾਂ ਨੂੰ ਵੋਟ ਪਾ ਦਿੰਨੇ ਹਾਂ। ਲੇਕਿਨ ਜਦੋਂ ਤੁਸੀਂ ਧਰਮ ਆਧਾਰਿਤ ਰਾਜਨੀਤੀ ਦੇ ਉੱਤੇ ਚੱਲ ਕੇ ਆਪਣਾ ਵੋਟ ਧਰਮ ਲਈ ਪਾਉਂਦੇ ਹੋ ਨਾ, ਉਦੋਂ ਤੁਸੀਂ ਆਪਣੇ ਹੱਥੋਂ ਬਹੁਤ ਕੁਝ ਗਵਾ ਚੁੱਕੇ ਹੁੰਦੇ ਹੋ। ਕੀ ਗਵਾ ਚੁੱਕੇ ਹੁੰਦੇ ਹੋ? ਜਦੋਂ ਤੁਸੀਂ ਧਰਮ ਦੇ ਨਾਮ ਦੇ ਉੱਤੇ ਵੋਟ ਪਾ ਕੇ ਉਹਨਾਂ ਲੋਕਾਂ ਕੋਲੋਂ ਇਹ ਪੁੱਛਣ ਜਾਓਗੇ ਕਿ ਸਾਡੇ ਬੱਚਿਆਂ ਦੇ ਸਕੂਲਾਂ ਦੀ ਫੀਸ ਇੰਨੀ ਕਿਉਂ ਵੱਧ ਗਈ ਹੈ, ਸਾਡੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਚੰਗੀ ਪੜ੍ਹਾਈ ਕਿਉਂ ਨਹੀਂ ਮਿਲ ਰਹੀ, ਉਹ ਤੁਹਾਨੂੰ ਕਹਿਣਗੇ ਅਸੀਂ ਤੁਹਾਡਾ ਧਰਮ ਬਚਾਇਆ ਹੈ। ਤੁਸੀਂ ਉਹਨਾਂ ਕੋਲੋਂ ਅਰਥ ਵਿਵਸਥਾ ਦੇ ਉੱਤੇ ਸਵਾਲ ਪੁੱਛਣ ਜਾਓਗੇ, ਉਹ ਤੁਹਾਨੂੰ ਮੰਦਰ, ਮਸਜਿਦ, ਗੁਰਦੁਆਰੇ, ਪੰਥ ਦੀ ਗੱਲ ਕਹਿ ਕੇ ਪਿੱਛੋਂ ਭਜਾ ਦੇਣਗੇ। ਤੁਸੀਂ ਉਹਨਾਂ ਕੋਲੋਂ ਸਵਾਲ ਪੁੱਛਣ ਜਾਓਗੇ ਕਿ ਸਾਡੀ ਖੇਤੀ, ਸਾਡਾ ਕਾਰੋਬਾਰ, ਸਾਡੀਆਂ ਨੌਕਰੀਆਂ, ਉਹ ਕਹਿਣਗੇ ਇਹ ਛੋਟੀਆਂ ਚੀਜ਼ਾਂ ਨੇ, ਪੰਥ, ਧਰਮ, ਮਜ਼ਹਬ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣਾ ਵੋਟ ਧਰਮ ਦੇ ਨਾਂ ਤੇ ਪਾ ਦਿੰਦੇ ਹੋ ਨਾ, ਤੁਸੀਂ ਆਪਣੇ ਕਰੋੜਾਂ ਹੱਕ ਗਵਾ ਦਿੰਦੇ ਹੋ। ਇਹੀ ਕਾਰਨ ਰਿਹਾ ਹੈ ਕਿ ਇੰਡੀਆ ਦੇ ਵਿੱਚ 2014 ਤੋਂ ਬਾਅਦ ਭਾਵੇਂ ਪ੍ਰੈਸ ਫਰੀਡਮ ਇੰਡੈਕਸ ਹੋਵੇ, ਹਿਊਮਨ ਡਿਵੈਲਪਮੈਂਟ ਇੰਡੈਕਸ ਹੋਵੇ, ਹੈਪੀਨੈਸ ਰਿਪੋਰਟ ਹੋਵੇ, ਇੰਡੀਆ ਦੀ ਸਥਿਤੀ ਦਿਨ ਬ ਦਿਨ ਬਦਤਰ ਹੋਈ ਹੈ।
ਕਿਉਂਕਿ ਧਰਮ ਬਹੁਤ ਅਲੱਗ ਚੀਜ਼ ਸੀ। ਇਸ ਵੀਡੀਓ ਵਿੱਚ ਇਸ ਚੀਜ਼ ਨੂੰ ਅਸੀਂ ਸਮਝਣਾ ਬਹੁਤ ਜ਼ਰੂਰੀ ਹੈ ਕਿ ਜਿਸ ਤਰੀਕੇ ਨਾਲ ਇਹ ਮੈਨੂਪਲੇਟ ਤੁਹਾਨੂੰ ਕਰਦੇ ਨੇ ਧਰਮ ਆਧਾਰਿਤ ਰਾਜਨੀਤੀ ਦੇ ਲਈ, ਉਹ ਕਿਵੇਂ ਸਾਡੇ ਆਮ ਜੀਵਨ ਨਾਲ ਕੋਈ ਸੰਬੰਧ ਨਹੀਂ ਰੱਖਦੀ। ਧਰਮ ਕੀ ਹੈ? ਧਰਮ ਇੱਕ ਜੀਵਨ ਜਿਉਣ ਦਾ ਢੰਗ ਹੈ, ਤੁਹਾਡੇ ਜੀਵਨ ਦੇ ਸਵਾਲ ਨੇ, ਤੁਹਾਡੀ ਖੁਸ਼ੀ ਦੀ ਗੱਲ ਹੈ। ਧਰਮ ਤੁਹਾਨੂੰ ਇਹ ਨਹੀਂ ਸਿਖਾ ਰਿਹਾ ਕਿ ਇੱਦਾਂ ਜਾ ਕੇ ਖੇਤੀ ਕਰੋ, ਤੁਹਾਨੂੰ ਧਰਮ ਇਹ ਨਹੀਂ ਸਿਖਾ ਰਿਹਾ ਨੌਕਰੀ ਵਿੱਚ ਇੱਦਾਂ ਚੰਗੀ ਪਰਫਾਰਮੈਂਸ ਕਰੋ, ਉਹਦੇ ਲਈ ਅਲੱਗ ਚੀਜ਼ ਹੈ। ਧਰਮ ਤੁਹਾਨੂੰ ਇਹ ਸਿਖਾਉਂਦਾ ਹੈ ਕਿ ਚੰਗਾ ਜੀਵਨ ਕਿਵੇਂ ਜਿਉਣਾ ਹੈ, ਇੱਕ ਬਿਹਤਰ ਇਨਸਾਨ ਕਿਵੇਂ ਬਣਨਾ ਹੈ, ਤੁਹਾਡੇ ਜੀਵਨ 'ਚ ਜੇ ਦੁੱਖ ਹੈ ਉਸ ਦੁੱਖ ਦਾ ਨਿਵਾਰਨ ਕੀ ਹੈ। ਉਹ ਬਹੁਤ ਆਤਮਿਕ ਗੱਲਾਂ ਨੇ, ਉਹ ਚੀਜ਼ਾਂ ਜਿਹੜੀਆਂ ਬਾਹਰੀ ਦੁਨੀਆ ਵਿੱਚ ਨਹੀਂ ਡਿਸਕਸ ਹੁੰਦੀਆਂ ਉਹ ਧਰਮ ਡਿਸਕਸ ਕਰਦਾ, ਤੁਹਾਨੂੰ ਜੀਵਨ ਜਿਉਣ ਦੀ ਜਾਚ ਸਿਖਾਉਂਦਾ। ਉਸੇ ਧਰਮ ਨੂੰ ਆਧਾਰ ਬਣਾ ਲਿਆ ਜਾਂਦਾ ਹੈ, ਉਹ ਫੋਕਾ ਧਰਮ ਹੈ ਜਿਹਨੂੰ ਆਧਾਰ ਰਾਜਨੀਤੀ ਬਣਾਉਂਦੀ ਹੈ। ਕਿ ਖਾਲਸਾਈ ਮਿਆਰ ਇੰਨੇ ਨੀਵੇਂ ਨੇ ਜਿਨ੍ਹਾਂ ਨੂੰ ਅੱਜ ਪੋਲਿਟਿਕਸ ਦੇ ਵਿੱਚ ਵਰਤਿਆ ਜਾ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਜੀਵਨ ਜਿਉਣ ਦੀ ਜਾਚ ਸਿਖਾਉਂਦੀ ਹੈ ਨਾ। ਗੁਰੂ ਸਾਹਿਬ ਤਾਂ ਨਹੀਂ ਕਹਿੰਦੇ ਨਾ ਕਿ ਕੋਈ ਤੁਹਾਡਾ ਦੁਸ਼ਮਣ ਹੈ, ਲੇਕਿਨ ਪੋਲਿਟਿਕਸ ਸਿੱਖਾਂ ਨੂੰ ਇੱਕ ਦੁਸ਼ਮਣ ਤਿਆਰ ਕਰਕੇ ਦੇ ਰਹੀ ਹੈ ਕਿ ਆਹ ਤੁਹਾਡਾ ਦੁਸ਼ਮਣ ਹੈ। simranjeet Singh Maan, ਅੰਮ੍ਰਿਤਪਾਲ ਸਿੰਘ ਖਾਲਸਾ ਕਿਹਨੂੰ ਤੁਹਾਡਾ ਦੁਸ਼ਮਣ ਬਣਾ ਕੇ ਖੜਾ ਕਰ ਰਹੇ ਨੇ? ਕਿਹਦੇ ਤੋਂ ਤੁਹਾਡੇ ਧਰਮ ਨੂੰ, ਪੰਥ ਨੂੰ ਬਚਾ ਰਹੇ ਨੇ? ਜਾਂ ਉਹ ਲੋਕ ਜਿਹੜੇ ਅੱਜ ਨੈਸ਼ਨਲ ਸੱਤਾ ਦੇ ਵਿੱਚ ਬੈਠੇ ਹੋਏ ਨੇ, ਨਰਿੰਦਰ ਮੋਦੀ, ਉਹਨਾਂ ਦੀ ਪਾਰਟੀ, ਉਹਨਾਂ ਦੇ ਸਮਰਥਕ ਹਿੰਦੂਆਂ ਨੂੰ ਕਿਹੜਾ ਦੁਸ਼ਮਣ ਬਣਾ ਕੇ ਦੇ ਰਹੇ ਨੇ? ਅਸੀਂ ਸਭ ਜਾਣਦੇ ਹਾਂ। ਇੱਕ ਵਰਗ ਵਿਸ਼ੇਸ਼ ਨੂੰ ਦੁਸ਼ਮਣ ਵਜੋਂ ਖੜਾ ਕਰ ਦਿੱਤਾ ਗਿਆ। ਕੀ ਇਸਲਾਮ ਸਿਖਾਉਂਦਾ ਕਿਸੇ ਦੀ ਹੱਤਿਆਵਾਂ ਕਰਨੀਆਂ? ਕੀ ਹਿੰਦੂਇਜ਼ਮ ਕਿਸੇ ਨਾਲ ਨਫ਼ਰਤ ਕਰਨੀ ਸਿਖਾਉਂਦਾ? ਜਾਂ ਸਿੱਖੀਜ਼ਮ ਕਿਸੇ ਦੇ ਲਈ ਨਫ਼ਰਤੀ ਭੈੜੀ ਸ਼ਬਦਾਵਲੀ ਦੀ ਵਰਤੋਂ ਕਰਨਾ ਸਿਖਾਉਂਦਾ ਹੈ? ਨਹੀਂ ਸਿਖਾਉਂਦਾ। ਇਹ ਅੱਗ ਨਾਲ ਭਰੇ ਹੋਏ ਬੰਬਾਰ ਬਣੇ ਬੈਠੇ ਸਾਡੇ ਰਾਜਨੇਤਾ ਜਿਹੜੇ ਮੁੱਖੋਂ ਬੋਲਦੇ ਨੇ ਤੇ ਫੁੱਟਦੇ ਐ ਨੇ ਕਿ ਜਿਵੇਂ ਪਤਾ ਨਹੀਂ ਕਿੰਨਾ ਕੁ ਅੰਦਰ ਕ੍ਰੋਧ ਭਰਿਆ ਹੋਵੇ, ਕਿ ਇਹ ਧਰਮੀ ਨੇ? ਜਿਹੜੇ ਧਰਮ ਬੇਸਡ ਰਾਜਨੀਤੀ ਕਰਦੇ ਨੇ, ਧਰਮ ਬੇਸਡ ਪੋਲਿਟਿਕਸ ਕਰਦੇ ਨੇ, ਉਹ ਖੁਦ ਧਰਮੀ ਨਹੀਂ, ਉਹ ਇੱਕ ਰਾਜਨੇਤਾ ਨੇ, ਉਸ ਤੋਂ ਇਲਾਵਾ ਕੁਝ ਨਹੀਂ। ਤੇ ਤੁਹਾਡੇ ਧਰਮ ਨੂੰ ਇਹ ਵਰਤ ਰਹੇ ਨੇ ਆਪਣੀਆਂ ਰੋਟੀਆਂ ਸੇਕਣ ਦੇ ਲਈ। ਸਿਆਣੀ ਰਾਜਨੀਤੀ ਇਹ ਹੈ, ਸਿਆਣੇ ਲੋਕ ਉਹ ਨੇ, ਪੜ੍ਹੇ ਲਿਖੇ ਲੋਕ ਉਹ ਨੇ, ਵਿਕਾਸ ਕਰ ਚੁੱਕੇ ਦੇਸ਼ ਉਹ ਨੇ ਜਿਨ੍ਹਾਂ ਨੇ ਧਰਮ ਤੇ ਪੋਲਿਟਿਕਸ ਨੂੰ ਰਲਗੱਡ ਨਹੀਂ ਹੋਣ ਦਿੱਤਾ, ਜਿਨ੍ਹਾਂ ਨੇ ਧਰਮ ਨੂੰ ਪੋਲਿਟਿਕਸ ਤੋਂ ਨੀਵਾਂ ਰੱਖਿਆ ਜਾਂ ਉਹਨੂੰ ਇੱਕ ਅਲੱਗ ਵਿਸ਼ੇ ਦੇ ਤੌਰ ਦੇ ਉੱਤੇ ਰੱਖਿਆ। ਤੇ ਇਹ ਚੀਜ਼ ਹਮੇਸ਼ਾ ਸਾਡੀ ਸੁਰਤ ਦੇ ਵਿੱਚ, ਜ਼ਿਹਨ ਵਿੱਚ ਰਹਿਣੀ ਚਾਹੀਦੀ ਹੈ। ਜਿਵੇਂ ਜਿਵੇਂ ਡੈਮੋਕ੍ਰੇਸੀ ਅੱਗੇ ਵੱਧਦੀ ਹੈ, ਜਿਵੇਂ ਜਿਵੇਂ ਡਿਵੈਲਪਮੈਂਟ ਅੱਗੇ ਵੱਧਦੀ ਹੈ, ਲੋਕ ਇਹ ਚੀਜ਼ ਸਮਝ ਜਾਂਦੇ ਨੇ। ਇਸ ਕਰਕੇ ਇਹ ਚੀਜ਼ ਸਾਨੂੰ ਸਮਝਣੀ ਬਹੁਤ ਜ਼ਰੂਰੀ ਹੈ ਕਿ ਜੇ ਕੋਈ ਤੁਹਾਡੇ ਧਰਮ ਦਾ ਝਾਂਸਾ ਦੇ ਕੇ ਤੁਹਾਨੂੰ ਇਹ ਕਹਿ ਕੇ ਕਿ ਤੁਹਾਡਾ ਧਰਮ ਖਤਰੇ ਵਿੱਚ ਹੈ ਤੇ ਮੈਨੂੰ ਵੋਟ ਦੇਵੋ, ਇਹ ਕਹਿ ਕੇ ਤੁਹਾਡੇ ਕੋਲ ਵੋਟ ਮੰਗਣ ਆ ਰਿਹਾ ਹੈ, ਜਾਂ ਕਿਸੇ ਇੱਕ ਧਰਮ ਵਿਸ਼ੇਸ਼ ਦੇ ਲੋਕਾਂ ਨੂੰ ਇਹ ਕਹਿ ਰਿਹਾ ਹੈ ਕਿ ਤੁਸੀਂ ਮੇਰਾ ਵੋਟ ਬੈਂਕ ਹੋ, ਤੇ ਉਹ ਤੁਹਾਨੂੰ ਵਰਤ ਰਿਹਾ, ਤੁਹਾਡੇ ਧਰਮ ਨੂੰ ਉਹ ਕਮਜ਼ੋਰ ਕਰੇਗਾ ਸਿਧਾਂਤਕ ਤੌਰ ਦੇ ਉੱਤੇ।
ਜੇ ਧਰਮ ਨੂੰ ਸੱਚਮੁੱਚ ਬਚਾਉਣਾ ਹੈ ਨਾ, ਤੇ ਧਰਮ ਬੇਸਡ ਰਾਜਨੀਤੀ ਲਈ ਵੋਟ ਨਾ ਕਰੋ, ਉਹਨਾਂ ਲੋਕਾਂ ਲਈ ਵੋਟ ਕਰੋ ਜਿਹੜੇ ਤੁਹਾਨੂੰ ਤੁਹਾਡੇ ਧਰਮ ਨੂੰ ਆਪਣੇ ਹਿਸਾਬ ਨਾਲ ਮੰਨਣ ਦੀ ਆਜ਼ਾਦੀ ਦਿੰਦੇ ਹੋਣ, ਜਿਹੜੇ ਤੁਹਾਨੂੰ ਤੁਹਾਡੇ ਹੱਕਾਂ ਨੂੰ ਮਾਣਨ ਦੇ ਲਈ ਇੱਕ ਖੁੱਲ੍ਹਾ ਡੁੱਲ੍ਹਾ ਵਾਤਾਵਰਣ ਦਿੰਦੇ ਹੋਣ, ਜਿਹੜੇ ਤੁਹਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਲਈ ਤਿਆਰ ਕਰਦੇ ਹੋਣ, ਜਿਹੜੇ ਤੁਹਾਡੇ ਮਾਂ ਪਿਓ ਦੇ ਲਈ ਇੱਕ ਚੰਗਾ ਹੈਲਥ ਕੇਅਰ ਸਿਸਟਮ ਕ੍ਰੀਏਟ ਕਰਨ, ਜਿਹੜੇ ਤੁਹਾਡੀਆਂ ਨੌਕਰੀਆਂ, ਤੁਹਾਡੇ ਵਪਾਰ, ਤੁਹਾਡੀ ਖੇਤੀ ਦੇ ਲਈ ਇੱਕ ਕੰਪੀਟੀਟਿਵ ਮਾਰਕੀਟ ਤਿਆਰ ਕਰਨ। ਉਹਨਾਂ ਨੂੰ ਵੋਟ ਦੇਵੋ, ਨਾ ਕਿ ਉਹਨਾਂ ਨੂੰ ਜਿਹੜੇ ਧਰਮ ਦੇ ਨਾਂ ਦੇ ਉੱਤੇ ਵੋਟ ਮੰਗ ਕੇ ਤੁਹਾਡੇ ਹੱਕਾਂ ਨੂੰ ਦਬਾਉਣਾ ਚਾਹੁੰਦੇ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ, ਕਿਉਂਕਿ ਇਹ ਜਾਣਕਾਰੀਆਂ punjabi ਭਾਸ਼ਾ ਵਿੱਚ ਨਹੀਂ ਗੀਆਂ ਤੇ ਮੈਨੂੰ ਇਹ ਵੀ ਪਤਾ ਇਹ ਵੀਡੀਓਜ਼ ਚੱਲਣੀਆਂ ਨਹੀਂ ਗੀਆਂ, ਲੇਕਿਨ ਮੇਰਾ ਮੋਟਿਵ ਇਹੀ ਹੈ ਕਿ ਜੇ ਦੋ ਚਾਰ ਲੋਕ ਵੀ ਵੇਖ ਕੇ ਸਮਝ ਜਾਣ ਤੇ ਮੇਰਾ ਇਹ ਕੀਤਾ ਹੋਇਆ ਕੰਮ ਸਫਲ ਹੈ। ਉਮੀਦ ਕਰਦਾ ਪਸੰਦ ਆਈ ਹੋਵੇਗੀ। ਲਾਈਕ ਕਰਨਾ, ਸ਼ੇਅਰ ਤੁਸੀਂ ਕਰ ਸਕਦੇ ਹੋ ਵੱਧ ਤੋਂ ਵੱਧ, ਕਮੈਂਟ ਕਰਕੇ ਆਪਣੇ ਵਿਚਾਰ ਤੁਸੀਂ ਇਸ ਮੁੱਦੇ ਉੱਤੇ ਜ਼ਰੂਰ ਦੇ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ।